ਔਰ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਪਿਆ Punjab ਦੇ ਲੋਕਾਂ ਨੂੰ। ਜੇ ਮੈਂ ਅੱਜ ਦੀ ਇਸ ਆਪਣੀ ਮੀਟਿੰਗ ਨੂੰ ਦੋ ਹਿੱਸਿਆਂ 'ਚ ਵੰਡੂੰਗਾ। ਪਹਿਲਾਂ ਮੈਂ ਥੋੜਾ ਜਿਹਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹੜਾ ਕਿ ਤਕਰੀਬਨ ਸਾਰੇ Punjab ਨੂੰ ਪਤਾ ਜੋ ਹਾਲਾਤ ਨੇ, ਔਰ ਫਿਰ ਜੋ ਬਤੌਰ ਆਲ ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਵਜੋਂ ਜੋ ਸਾਡੀਆਂ ਸਰਕਾਰ ਦੇ ਕੋਲੋਂ ਔਰ ਕੇਂਦਰ ਸਰਕਾਰ ਦੇ ਕੋਲੋਂ ਮੰਗਾਂ ਨੇ, ਉਹਦੇ ਤੇ ਮੈਂ ਵਿਚਾਰ ਚਰਚਾ ਤੁਹਾਡੇ ਨਾਲ ਕਰੂੰਗਾ। ਪਹਿਲੀ ਗੱਲ ਤਾਂ ਸਭ ਤੋਂ ਅਫਸੋਸਨਾਕ ਗੱਲ ਜਿਹੜੀ ਹੈ ਕਿ Punjab ਅੱਜ ਦੀ ਡੇਟ ਵਿੱਚ ਇਕੱਲਾ ਹੀ ਤੇ ਅਲੱਗ ਥਲੱਗ ਪੈ ਗਿਆ ਸਾਰੇ ਦੇਸ਼ ਚੋਂ। ਸਾਰੇ ਦੇਸ਼ ਵਿੱਚੋਂ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਕੇਂਦਰ ਦੀ ਸਰਕਾਰ ਤੋਂ ਲੈ ਕੇ ਨੈਸ਼ਨਲ ਮੀਡੀਆ ਤੋਂ ਲੈ ਕੇ ਦੂਸਰੇ ਰਾਜਾਂ ਦੀਆਂ ਸਰਕਾਰਾਂ ਤੋਂ ਲੈ ਕੇ ਕਿਸੇ ਵਿਅਕਤੀ ਨੇ, ਕਿਸੇ ਸਰਕਾਰ ਨੇ Punjab ਦੇ ਹੱਕ ਵਿੱਚ ਹਾਅ ਦਾ ਨਾਅਰਾ ਨਹੀਂ ਮਾਰਿਆ, ਕੋਈ ਉਪਰਾਲਾ ਨਹੀਂ ਕੀਤਾ ਕਿ ਅਸੀਂ Punjab ਦੇ ਲੋਕਾਂ ਤੱਕ ਮਦਦ ਲੈ ਕੇ ਲੈ ਕੇ ਪਹੁੰਚ ਸਕੀਏ। ਮਦਦ ਤਾਂ ਬਹੁਤ ਦੂਰ ਦੀ ਗੱਲ ਹੈ। ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਅਫਗਾਨਿਸਤਾਨ ਦੇ ਵਿੱਚ ਆਏ ਭੂਚਾਲ ਲਈ ਜ਼ਿਆਦਾ ਵਰਿਡ ਨੇ। ਆਪਣੇ ਦੇਸ਼ ਦੇ ਉਸ ਸੂਬੇ ਦਾ ਜਿਹੜਾ ਸੂਬਾ ਸਭ ਤੋਂ ਉਪਜਾਊ ਇਸ ਦੇਸ਼ ਵਿੱਚ, ਸਭ ਜਿਹਨੂੰ ਆਪਾਂ ਕਹਿੰਦੇ ਕਿ ਇਹ ਸਾਡੀ ਫੂਡ ਗ੍ਰੈਨਰੀ ਆ, ਅੰਨਦਾਤਾ ਸੂਬਾ, ਜਿਹਦੇ ਬੱਚੇ ਅੱਜ ਦੇਸ਼ ਦੀਆਂ ਸਰਹੱਦਾਂ ਤੇ ਆਪਣੀਆਂ ਜਾਨਾਂ ਵਾਰ ਰਹੇ ਨੇ ਦੇਸ਼ ਦੀ ਪ੍ਰੋਟੈਕਸ਼ਨ ਲਈ, ਜਿਸ ਸੂਬੇ ਦੇ ਲੋਕਾਂ ਨੇ, ਬਹਾਦਰ Punjab ਦੇ ਲੋਕਾਂ ਨੇ ਇਸ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਹੋਵੇ, ਲੇਕਿਨ ਸਾਡੀ ਜਿਹੜੀ ਮੇਨ ਕੇਂਦਰ ਸਰਕਾਰ ਉਹਨੂੰ ਉਹਦੇ ਉਹਨੂੰ ਇਹ ਇਸ ਗੱਲ ਦਾ ਇਲਮ ਨਹੀਂਗਾ, ਇੱਕ ਟਵੀਟ ਤੱਕ ਵੀ ਨਹੀਂ ਕੀਤਾ, ਕੋਈ ਕਿਸੇ ਨੇ ਪੋਸਟ ਨਹੀਂ ਪਾਈ, ਕੋਈ ਵਿਚਾਰ ਸਾਂਝੇ ਨਹੀਂ ਕੀਤੇ, ਕੋਈ ਕੇਂਦਰ ਦੀ ਟੀਮ ਲੈਡ ਬਾਈ ਮਿਨਿਸਟਰ, ਜਿਹੜਾ ਕਿ ਯੂਜੂਅਲ ਸਿਸਟਮ ਹੁੰਦਾ ਸੀਗਾ, ਉਹ Punjab ਤੱਕ ਆਣ ਕੇ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਇਹਦਾ ਅਸੈਸਮੈਂਟ ਕਰੀਏ ਕਿ ਡੈਮੇਜ ਕਿੰਨਾ ਹੋਇਆ। ਆਹ ਤਾਂ ਹੋ ਗਈ ਜੀ ਜਿਹੜੀ ਬਿਲਕੁਲ I would ਸੇ ਕਿ ਕੰਪਲੀਟ ਇਨਸੈਂਸਿਟਿਵਿਟੀ ਔਰ ਇੱਕ ਇਸ ਤਰ੍ਹਾਂ ਦਾ ਰਵੱਈਆ ਜਿਹੜਾ Punjab ਦੇ ਪ੍ਰਤੀ ਕੇਂਦਰ ਸਰਕਾਰ ਨੇ ਕੀਤਾ। ਹੁਣ ਅੱਜ ਸਾਡੀ ਆਪਣੀ ਸਰਕਾਰ ਜਿਹੜੀ ਭਗਵੰਤ ਮਾਨ ਦੀ, ਅਫਸੋਸ ਨਾਲ ਕਹਿਣਾ ਪੈਂਦਾ ਕਿ ਬੜੇ ਚਾਅ ਨਾਲ ਲੋਕਾਂ ਨੂੰ ਮਨਾਇਆ ਸੀਗਾ। ਔਰ ਇਹ ਜਿਹੜਾ ਹੜ੍ਹ ਆ, ਅਗਰ ਅਸੀਂ ਮੰਨ ਲੈਂਦੇ ਕਿ ਇਹਨਾਂ ਦੀ ਸਰਕਾਰ ਵਿੱਚ ਆਇਆ, ਪਹਿਲੀ ਵਾਰ ਆਇਆ ਹੁੰਦਾ ਹੈ, ਛੇ ਮਹੀਨੇ ਬਾਅਦ ਆਇਆ ਹੁੰਦਾ, ਤਾਂ ਸ਼ਾਇਦ ਸਰਕਾਰ ਦੀ ਤਿਆਰੀ ਸੀ। ਇਹ ਹੜ੍ਹ ਦੋ ਹਜ਼ਾਰ ਤੇਈ ਵਿੱਚ ਆ ਚੁੱਕਾ ਵਾ, ਲਗਭਗ ਇਸੇ ਹੀ ਪੈਮਾਨੇ ਦਾ ਨੁਕਸਾਨ। ਉਦੋਂ ਸ਼ਾਇਦ ਉੱਨੀ ਜ਼ਿਲ੍ਹੇ ਪਾਣੀ 'ਚ ਡੁੱਬੇ ਰਹੇ ਨੇ, ਅੱਜ ਵੀ ਤਕਰੀਬਨ ਉੱਨੀ ਜ਼ਿਲ੍ਹੇ ਪਾਣੀ 'ਚ ਡੁੱਬੇ ਨੇ। ਅੱਜ ਛੇ ਲੱਖ ਏਕੜ Punjab ਦੀ ਫਸਲ ਖਰਾਬ ਹੋ ਚੁੱਕੀ ਹੈ। ਮਲਟੀਪਲ ਥਾਵਾਂ ਦੇ ਸਤਲੁਜ ਤੇ ਦਰਿਆ ਤੇ ਬਿਆਸ ਤੇ ਰਾਵੀ ਦੇ ਦਰਿਆਵਾਂ ਦੇ ਬੰਨ੍ਹ ਟੁੱਟ ਚੁੱਕੇ ਨੇ। ਇਹੀ ਗੱਲ ਦੋ ਹਜ਼ਾਰ ਤੇਈ ਚ ਵਾਪਰੀ ਸੀ।
ਦੂਜੀ ਵਾਰ ਹੜ੍ਹ ਆ ਗਿਆ, ਲੇਕਿਨ ਸਾਡੀ ਸਰਕਾਰ ਦੇ ਨਾ ਕੋਈ ਤਿਆਰੀ ਸੀਗੀ, ਨਾ ਉਹਨਾਂ ਦੇ ਕੋਲ ਕੋਈ ਪ੍ਰਬੰਧ ਹੈ ਤੇ ਨਾ ਉਹਨਾਂ ਨੇ Flood ਪ੍ਰੋਟੈਕਸ਼ਨ ਦੀ ਕੋਈ ਪ੍ਰੀਕਾਸ਼ਨਰੀ ਮੈਜਰਸ ਹੈ। ਇਹ ਹਰ ਸਾਲ ਇੱਕ ਇਦਾਂ ਦਾ ਇੰਪੋਰਟੈਂਟ ਸਿਚੁਏਸ਼ਨ ਹੈ ਕਿ ਹਰ ਸਾਲ ਸਰਕਾਰ ਫਲੱਡਸ ਤੋਂ ਪਹਿਲਾਂ ਘੱਟੋ ਘੱਟ ਤਿੰਨ ਚਾਰ ਮਹੀਨੇ ਪਹਿਲਾਂ ਤਿਆਰੀ ਕਰਦੀ ਹੈ, ਬੰਨਾਂ ਨੂੰ ਮਜ਼ਬੂਤ ਕਰਦੀ ਹੈ। ਸਾਰੇ ਜਿਹੜੇ ਕੈਨਾਲਸ ਕਨਾਲਸ ਨੇ, ਜਿਹੜੀਆਂ ਵਹੀਆਂ ਨੇ ਸਾਡੀਆਂ, ਉਹਦੀ ਪ੍ਰੋਪਰ ਡੀਸਿਲਟਿੰਗ ਹੁੰਦੀ ਹੈ ਔਰ ਦੇਖਿਆ ਜਾਂਦਾ ਕਿ ਜਿਹੜੇ ਵੀਕ ਪੁਆਇੰਟਸ ਨੇ, ਜਿਵੇਂ ਸਾਡੇ ਹਾਲਾਤ ਹਲਕਾ ਹਲਕਾ ਭੁਲੱਥ ਵਿੱਚ ਉੱਨੀ ਸੌ ਅਠਾਨਵੇਂ ਵਿੱਚ ਸਾਡੀ ਤੁੱਸੀ ਦਾ ਦਰਿਆ ਦਾ ਬੰਨ ਤਿੰਨ ਪੁਆਇੰਟਸ ਤੋਂ ਟੁੱਟਿਆ ਸੀਗਾ ਉੱਨੀ ਸੌ ਅਠਾਨਵੇਂ ਵਿੱਚ, ਹੋਰ Punjab ਵਿੱਚ ਤੇਈ ਵਿੱਚ, ਦੋ ਹਜ਼ਾਰ ਤੇਈ ਜਿਹੜੇ ਟੁੱਟੇ ਸੀ, ਸਭ ਨੂੰ ਪਤਾ ਸਰਕਾਰ ਨੂੰ ਕਿ ਆਹ ਵੀਕ ਪੁਆਇੰਟਸ ਹਨ। ਕਿਸੇ ਨੇ ਕੋਈ ਮੀਟਿੰਗ ਨਹੀਂ ਲਈ, ਕੋਈ ਤਿਆਰੀ ਨਹੀਂ ਕੀਤੀ, ਕੋਈ ਕੋਗਨੀਜੈਂਸ ਨਹੀਂ ਲਈ। ਔਰ ਜਿਹੜਾ ਡੈਮਸ ਦਾ ਸਿਸਟਮ ਹੈ, ਉਹ ਮੈਂ ਕੇਂਦਰ ਸਰਕਾਰ ਦੇ ਉੱਤੇ ਬਹੁਤ ਵੱਡਾ ਇਲਜ਼ਾਮ ਜਾਂਦਾ ਵਾ। ਉਹਦੇ ਚ ਭਗਵੰਤ ਸਰਕਾਰ ਦੀ ਨਲਾਇਕੀ ਆ, ਇਹਦੀ ਫੁਲਿਸ਼ਨੈਸ ਆ। ਕੇਂਦਰ ਸਰਕਾਰ ਤੇ ਇਲਜ਼ਾਮ ਜਾਂਦਾ ਕਿ ਜਿਹੜੇ ਸਾਡੇ ਡੈਮਸ ਨੇ, ਭਾਖੜਾ ਡੈਮ ਹੈ, ਪੌਂਗ ਦਾ ਡੈਮ ਹੈ, ਥੀਮ ਡੈਮ ਹੈ, ਜਾਂ ਜਿਹੜੇ ਡੈਮਸ ਭਾਖੜਾ ਬੀਬੀਐਮਬੀ ਦੇ ਕੰਟਰੋਲ 'ਚ ਨੇ, ਜਦ ਤੁਹਾਨੂੰ ਪਤਾ, ਜਦ ਸਾਡੀ ਆਈਐਮਡੀ, ਜਿਹੜੀ ਸਾਡਾ ਮੈਟਰੋਲੋਜੀਕਲ ਡਿਪਾਰਟਮੈਂਟ ਹੈ, ਜਦੋਂ ਤੁਹਾਨੂੰ ਪਹਿਲਾਂ ਵਾਰਨ ਕਰ ਰਿਹਾ ਕਿ ਐਤਕੀ ਬੜੇ ਹੈਵੀ ਰੇਨਫਾਲ ਦੇ ਆਸਾਰ ਨੇ ਤੇ ਤੁਸੀਂ ਡੈਮਸ ਦਾ ਪਾਣੀ ਜਿਹੜਾ ਵਾ ਉਹਨੂੰ ਆਪਣੇ ਕੰਟਰੋਲ 'ਚ ਰੱਖਣਾ ਵਾ। ਲੇਕਿਨ ਜਦੋਂ ਲੋੜ ਸੀ, ਗਰਮੀ ਵਿੱਚ ਜਦੋਂ ਝੋਨੇ ਦੀ ਫਸਲ ਲੱਗਣੀ ਸੀ ਜਾਂ ਕਣਕ ਦੀ ਫਸਲ ਦਾ ਸਮਾਂ ਸੀਗਾ, ਉਦੋਂ ਪਾਣੀ ਪ੍ਰੋਪਰਲੀ ਰਿਲੀਜ਼ ਨਹੀਂ ਕੀਤਾ ਗਿਆ, ਜਿਹਦੇ ਕਰਕੇ ਡੈਮਸ ਦਾ ਲੈਵਲ ਆਲਰੇਡੀ ਬਹੁਤ ਹਾਈ ਸੀ। ਜਿਵੇਂ ਕਿ ਹੁਣ ਅੱਜ ਭਾਖੜਾ ਦਾ ਡੈਮ ਦਾ ਲੈਵਲ ਹੈਗਾ ਅਪਰੋਕਸੀਮੇਟਲੀ ਐਟ ਸੋਲਾਂ ਸੌ ਪਲੱਸ ਫੀਟ, ਜਿਹੜਾ ਕਿ ਉਹਦਾ ਫੁੱਲੈਸਟ ਲੈਵਲ ਹੈ। ਔਰ ਉਹ ਡੈਮ ਦੇ ਲੈਵਲ ਨੂੰ ਨਾ ਕੰਟਰੋਲ ਕਰਕੇ ਜਦੋਂ ਪਿੱਛੇ ਬਾਰਿਸ਼ ਹੋਈ ਪਹਾੜਾਂ ਵਿੱਚ, ਹਿਮਾਚਲ ਵਿੱਚ, then sudden release of water has caused this colossal damage in Punjab. ਇਹ ਕੋਈ ਕਿਸੇ ਤਰ੍ਹਾਂ ਦੀ ਕੁਦਰਤੀ ਆਫਤ ਨਹੀਂ, ਭਗਵੰਤ ਮਾਨ ਝੂਠ ਬੋਲਦਾ ਵਾ। ਇਹ ਹੰਡਰਡ ਪਰਸੈਂਟ ਮੈਨ ਮੇਡ ਡਿਜ਼ਾਸਟਰ ਹੈ। ਇਹਨਾਂ ਦੀ ਗਲਤੀਆਂ ਨਾਲ ਇਹ ਸਾਰਾ ਕੁਝ ਹੋਇਆ ਵਾ। ਆ ਕਿੰਨੀ ਬਾਰਿਸ਼ ਪਈ ਆ, Punjab ਬਾਰਿਸ਼ ਨੂੰ ਸਮਾ ਸਕਦਾ, ਠੀਕ ਹੈ। ਸਾਡੇ ਸ਼ਹਿਰ ਚੋਕ ਹੋ ਜਾਂਦੇ ਨੇ, ਸਾਡੇ ਮਾੜੇ ਮੋਟੇ ਜਿਹੜੇ ਉੱਥੇ ਅਹ, ਨਾਲੇ ਨੂਲੇ ਨੇ ਉਹ ਭਰ ਜਾਂਦੇ ਨੇ, ਪਿੰਡਾਂ 'ਚ ਪਾਣੀ ਆ ਜਾਂਦਾ। ਲੇਕਿਨ ਇਹ ਜਿਹੜਾ ਆਇਆ ਵਾ, ਇਹ ਬੇਸਿਕਲੀ ਦਰਿਆ ਦਰਿਆ 'ਚ ਬਹੁਤ ਵਧੇਰੇ ਪਾਣੀ ਜਦੋਂ ਡੈਮ ਤੋਂ ਛੱਡਿਆ ਗਿਆ ਔਰ ਜਦੋਂ ਉਹ ਪਾਣੀ ਬਾਹਰ ਆਣ ਕੇ ਡੈਮ ਤੁਸੀਂ ਜਿਹੜੇ ਦਰਿਆਵਾਂ ਦੇ ਬੰਨ ਸੀ, ਕਈ ਜਗ੍ਹਾ ਤੋਂ ਟੁ- ਟੁੱਟ ਗਏ ਰੈਂਡਮਲੀ, ਤੇ ਉੱਥੋਂ ਫਿਰ ਉਹਨੇ ਬਾਹਰ ਬਹੁਤ ਨੁਕਸਾਨ ਕੀਤਾ। ਸਾਡੇ ਭੁਲੱਥ ਕੱਲਾ ਜਿਹੜਾ ਕਨਸਟੀਟੂਐਂਸੀ ਆ, ਉਹਦਾ ਪੰਜਾਹ ਕਿਲੋਮੀਟਰ ਤੋਂ ਜ਼ਿਆਦਾ ਨਾਲ ਹਲ ਅਹ ਬਿਆਸ ਦਰਿਆ ਦੇ ਨਾਲ ਉਹਦੀ ਬਾਉਂਡਰੀ ਲੱਗਦੀ ਆ। ਔਰ ਜਿੰਨੀ ਫਸਲ ਮੰਡ ਖੇਤਰ ਦੇ ਅੰਦਰ, ਜਿਹੜਾ ਕੈਚਮੈਂਟ ਏਰੀਆ ਦਰਿਆ ਦਾ, ਚਾਹੇ ਉਹ ਸਤਲੁਜ ਦਾ ਜਾਂ ਬਿਆਸ ਦਾ ਜਾਂ ਰਾਵੀ ਦਾ, ਉਹ ਸੌ ਪਰਸੈਂਟ ਡਿਸਟਰੋਇਡ ਹੈ। ਜਿੱਥੇ ਜਿੱਥੇ ਅਜਨਾਲੇ ਤੋਂ ਲੈ ਕੇ ਦੀਨਾ ਨਗਰ ਤੋਂ ਲੈ ਕੇ ਗੁਰਦਾਸਪੁਰ ਤੋਂ ਲੈ ਕੇ ਡਾਊਨ ਤਰਨ ਤਾਰਨ ਪੱਟੀ ਤੋਂ ਲੈ ਕੇ ਫਾਜ਼ਿਲਕਾ, ਅਬੋਹਰ ਘੁੰਮ ਕੇ ਉੱਤੋਂ ਦੀ ਆਣ ਕੇ ਪਟਿਆਲਾ ਜ਼ਿਲ੍ਹੇ 'ਚ ਘੱਗਰ ਦਰਿਆ ਜਾਂ ਜਿੱਥੇ ਵੀ ਕਿਤੇ ਜਿਹੜਾ ਡੈਮੇਜ ਬੰਨ ਟੁੱਟਣ ਤੋਂ ਬਾਅਦ ਹੋਇਆ ਵਾ, ਉਹ ਅਨਮੇਜਰੇਬਲ ਹੈ, ਬਹੁਤ ਜ਼ਿਆਦਾ ਨੁਕਸਾਨ ਹੈ। ਤੁਸੀਂ ਅੰਦਾਜ਼ਾ ਆਪ ਲਾ ਸਕਦੇ ਹੋ ਕਿ ਅਗਰ ਛੇ ਲੱਖ ਏਕੜ ਹੀ ਲਾ ਕੇ ਚੱਲੀਏ, ਜਿਹੜੀ ਕਿ ਹਾਲੇ ਪ੍ਰੀਲਿਮਿਨਰੀ ਰਿਪੋਰਟਸ ਹੈ, ਤੇ ਅੱਸੀ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਤਾਂ ਝੋਨਾ ਖੜਾ ਜੀ ਲੋਕਾਂ ਦਾ, ਇੱਕ ਲੱਖ ਤੋਂ ਉੱਤੇ ਜਾਂ ਜ਼ਿਆਦਾ ਕਮਾਦ ਦੀ ਫਸਲ ਪੱਕੀ ਖੜੀ ਹੈ। ਤੁਸੀਂ ਲਾ ਲਓ ਇਹ according to me this entire damage to the crops, to the livestock, to the lives and to the property ਘਰਾਂ ਘਰਾਂ, ਇਹ ਘੱਟੋ ਘੱਟ ਨਹੀਂ ਤਾਂ Punjab ਦੇ ਵਿੱਚ ਸਹੀ ਅਸੈਸਮੈਂਟ ਲਓਗੇ ਤਾਂ ਇਹ ਵੀਹ ਹਜ਼ਾਰ ਕਰੋੜ ਰੁਪਏ ਤੋਂ ਉੱਤੇ ਨੁਕਸਾਨ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ। ਤੇ ਮੁਆਵਜ਼ਾ ਕੀ ਦੇ ਰਹੀ ਸਰਕਾਰ? ਜਿਹੜਾ ਪਿਛਲੇ ਕੁਝ ਦੋ ਹਜ਼ਾਰ ਤੇਈ ਵਿੱਚ ਜਿਹੜਾ ਜਿਹੜਾ ਕਹਿੰਦਾ ਸੀ ਹਰ ਮੁਰਗੀ ਬੱਕਰੀ ਦਾ ਦਊਂਗਾ, ਕਿੰਨਾ ਮੁਆਵਜ਼ਾ ਦਿੱਤਾ? ਅਠਾਹਠ ਸੌ ਰੁਪਇਆ ਕਿੱਲਾ, ਜਿਹੜਾ ਕਿ ਬਹੁਤ ਮਾਮੂਲੀ ਜੀ ਪਰਸੈਂਟੇਜ ਲੋਕਾਂ ਨੂੰ ਮਿਲਿਆ, ਬਹੁਤ ਮਾਮੂਲੀ। ਔਰ ਉਹਦੇ ਵਿੱਚ ਫਿਰ ਪਟਵਾਰੀਆਂ ਨੇ, ਰੈਵਨਿਊ ਸਟਾਫ ਨੇ, ਤਹਿਸੀਲਦਾਰਾਂ ਨੇ ਕੱਟ ਮੰਗਣਾ, ਪੈਸੇ ਮੰਗਣੇ, ਆਹ ਮੁਆਵਜ਼ਾ ਜੀ। ਔਰ ਅੱਜ ਝੋਨੇ ਦੀ ਫਸਲ ਵਿੱਚ ਸਾਰੇ ਕਿਸਾਨ ਬੈਠੇ ਨੇ, ਸਾਡੇ ਕਿਸਾਨ ਕਾਂਗਰਸ ਦੇ ਪ੍ਰਧਾਨ ਸਾਹਿਬ ਨੇ ਕਿਰਨਜੀਤ ਸਿੰਘ ਸੰਧੂ ਸਾਹਿਬ ਤੇ ਹੋਰ ਕਪੂਰਥਲਾ ਦੇ ਪ੍ਰਧਾਨ ਬੈਠੇ ਨੇ, Jalandhar ਦੇ ਪ੍ਰਧਾਨ ਬੈਠੇ ਨੇ, ਮੁਕੇਰੀਆਂ ਤੋਂ ਆਏ ਨੇ ਇਹ ਔਰ ਅੰਮ੍ਰਿਤਸਰ ਤੋਂ ਆਏ ਨੇ। ਇਹ ਤੁਸੀਂ ਲਾ ਲਓ ਇਹਨਾਂ ਨੂੰ ਪੰਜ ਹਜ਼ਾਰ ਤਾਂ ਸਾਡੀ ਘੱਟੋ ਘੱਟ ਝੋਨੇ ਦੀ ਫਸਲ ਦੀ ਲਵਾਈ ਆ। ਸੋ you can imagine ਕਿ ਕਿੰਨਾ ਇੱਕ ਕੋਝਾ ਮਜ਼ਾਕ ਹੈਗਾ। ਅੱਛਾ, ਹੁਣ ਬੰਨ ਟੁੱਟੇ ਨੇ, ਕਿੱਥੇ ਹੈ ਗਵਰਨਮੈਂਟ Punjab ਦੀ? ਜਿਹੜੀ ਏਡੀਆਂ ਏਡੀਆਂ ਗੱਲਾਂ ਕਰਦੇ ਸੀ ਕਿ ਸਾਡਾ ਖਜ਼ਾਨਾ ਭਰਿਆ ਪਿਆ, ਅਸੀਂ ਰੰਗਲਾ Punjab ਬਣਾਤਾ। ਜਦੋਂ ਬੰਨ ਟੁੱਟਦਾ ਤੇ ਗਵਰਨਮੈਂਟ ਦੀ ਕੋਈ ਮੈਕੈਨਿਜ਼ਮ ਤਿਆਰ ਨਹੀਂ ਸੀਗਾ। Flood ਪ੍ਰੋਟੈਕਸ਼ਨ ਵਰਕਸ ਦਾ ਹਿੱਸਾ ਇਰੀਗੇਸ਼ਨ ਡਿਪਾਰਟਮੈਂਟ, ਡਰੇਨੇਜ ਡਿਪਾਰਟਮੈਂਟ ਕਿੱਥੇ ਨੇ? ਕੀ ਇਹਨਾਂ ਦੇ ਕੋਲ ਕੋਈ ਮਸ਼ੀਨਰੀ, ਕੋਈ ਇਹਨਾਂ ਦੇ ਕੋਲ ਅਰਥ ਵਰਕ, ਇਹਨਾਂ ਦੇ ਕੋਲ ਕੋਈ ਇਸ ਤਰ੍ਹਾਂ ਦਾ ਪਲਾਨ ਤਿਆਰ ਨਹੀਂ ਸੀਗਾ ਕਿ ਅਗਰ ਬੰਨ ਟੁੱਟਿਆ ਤਾਂ we plug it again immediately? ਸਾਰਾ ਪਲੱਗਿੰਗ ਜਿਹੜੀ ਆ ਬੰਨਾਂ ਦੀ, ਉਹ ਆਪ ਕਿਸਾਨਾਂ ਨੇ ਔਰ ਖੇਤ ਮਜ਼ਦੂਰਾਂ ਨੇ, Punjab ਦੇ ਬਹਾਦਰ ਲੋਕਾਂ ਨੇ ਆਪ ਮੁਹਾਰੇ ਕੀਤੀ ਆ। ਮੇਰੀ ਕਨਸਟੀਟੂਐਂਸੀ ਵਿੱਚ ਤਿੰਨ ਵੀਕ ਪੁਆਇੰਟ ਸੀਗੇ, ਆਪੇ ਹੀ ਲੋਕਾਂ ਨੇ ਮਨਸੂਰਵਾਲ ਬੇਟ ਢਿਲਵਾਂ ਦੇ ਵਿੱਚ ਜਾ ਕੇ ਕਾਲ ਦੇ ਕੇ ਤੇ ਉਹਨਾਂ ਬੰਨਾਂ ਨੂੰ ਆਪ ਮਜ਼ਬੂਤ ਕੀਤਾ। ਤੁਸੀਂ ਦੇਖਿਆ ਸਤਲੁਜ ਦੇ ਨੇੜੇ ਸ਼ਾਹਕੋਟ ਦੇ ਏਰੀਏ 'ਚ ਜਾਂ ਫਾਜ਼ਿਲਕਾ ਜਾਂ ਉਧਰਲੇ ਪਾਸੇ ਪੰਜ ਪੰਜ ਛੇ ਛੇ ਸੱਤ ਸੱਤ ਕਿਲੋਮੀਟਰ ਬੰਨ ਲੋਕੀ ਆਪ ਬਣਾਈ ਜਾਂਦੇ। ਫਿਰ ਗਵਰਨਮੈਂਟ ਦਾ ਫਾਇਦਾ ਕੀ ਤੇ ਗਵਰਨਮੈਂਟ ਹੈ ਕਿੱਥੇ ਹੈ? ਬਹੁਤ ਸੋਹਣਾ ਇੱਕ ਪਲਵਾਈ ਸਿਨਹਾ ਹੈਗੇ ਨੇ, she is a very independent journalist, ਉਹਦੇ ਟਵਿੱਟਰ ਹੈਂਡਲ ਤੇ ਜਾ ਕੇ ਦੇਖੋ ਤੁਸੀਂ। ਉਹ ਕਹਿੰਦੀ ਕਿ ਜੇ Punjab ਦੇ ਲੋਕਾਂ ਨੇ ਆਪਣੇ ਮਰਿਆਂ ਨੂੰ ਵੀ ਆਪ ਚੱਕਣਾ ਵਾ ਤੇ ਆਪਣੀ ਫਸਲ ਦਾ ਨੁਕਸਾਨ ਵੀ ਆਪ ਝੱਲਣਾ ਵਾ, ਤੇ ਆਪਣੇ ਬੰਨ ਵੀ ਆਪ ਬਣਾਉਣੇ ਨੇ, ਤੇ ਘਰ ਵੀ ਆਪ ਠੀਕ ਕਰਨੇ ਨੇ, ਤੇ ਫਿਰ ਸਰਕਾਰ ਟੈਕਸ ਕਿਉਂ ਲੈਂਦੀ ਆ ਉਹਨਾਂ Punjab ਦੇ ਲੋਕਾਂ ਤੋਂ? ਅਸੀਂ ਟੈਕਸ ਦਿੰਦੇ ਹਾਂ, ਅਸੀਂ we are paying tax on every smallest item available. ਸਾਬਣ ਤੇਲ ਤੋਂ ਲੈ ਕੇ ਡੀਜ਼ਲ ਪੈਟਰੋਲ ਤੋਂ ਲੈ ਕੇ ਮਲਟੀਪਲ ਟੈਕਸੇਸ਼ਨ ਵਿੱਚ Punjab ਦੇ ਲੋਕ ਕੇਂਦਰ ਸਰਕਾਰ ਨੂੰ ਤੇ Punjab ਸਰਕਾਰ ਨੂੰ ਬੇਤਹਾਸ਼ਾ ਟੈਕਸ ਦਿੰਦੇ। ਪਰ ਜਦੋਂ ਸਾਡੀ ਵਾਰੀ ਆਈ ਹੈ ਲੈਣ ਦੀ, ਮੰਗਣ ਦੀ, ਤਾਂ ਸਾਨੂੰ ਕਹਿੰਦੇ ਜੀ ਅਠਾਹਠ ਸੌ ਰੁਪਈਆ ਤੁਸੀਂ ਲੈ ਲਓ ਬਸ। ਅਗਰ ਸਰਕਾਰ ਨੇ ਪਹਿਲਾਂ ਤਿਆਰੀ ਕੀਤੀ ਹੁੰਦੀ ਤਾਂ ਸ਼ਾਇਦ ਅੱਜ Punjab ਦਾ ਇਹ ਵੱਡਾ ਨੁਕਸਾਨ, ਇਹ Punjab ਦੇ ਗਵਰਨਮੈਂਟ ਦੀ ਬਹੁਤ ਵੱਡੀ ਜ਼ਿੰਮੇਵਾਰੀ ਫੇਲਿਅਰ ਹੋਈ ਹੈ, ਅਟਰ ਫੇਲਿਅਰ। ਔਰ ਫਿਰ ਭਗਵੰਤ ਮਾਨ ਪਹਿਲਾਂ ਤਾਂ ਤਾਮਿਲਨਾਡੂ ਫਿਰਦੇ ਫਿਰਦੇ ਰਹੇ ਜੀ ਭਾਈ ਸਾਹਿਬ, ਇੱਥੇ ਇੱਕ ਦਿਨ ਆਏ ਤੇ ਮੈਂ ਹੈਲੀਕਾਪਟਰ ਤਾਂ ਮੇਰਾ ਨੀਗਾ ਤੇ ਲੋਕਾਂ ਦਾ। ਹੈਲੀਕਾਪਟਰ ਨੂੰ ਲੋਕਾਂ ਨੇ ਸਿਰ 'ਚ ਮਾਰਨਾ, ਹੈਲੀਕਾਪਟਰ ਕੀ ਕਰ ਸਕਦਾ? ਹੈਲੀਕਾਪਟਰ ਕੀ ਹੁੰਦਾ? And and it's it's a passenger helicopter, it is not a helicopter which is meant for emergency services. ਨਾ ਕਿਸੇ ਨੂੰ ਇਵੈਕੂਏਟ ਕਰ ਸਕਦਾ, ਨਾ ਕਿਤੇ ਉਹ ਲੋਕਾਂ ਦੇ ਹੋਰ ਮਦਦ ਕਰ ਸਕਦਾ। ਐਵੇਂ ਦਿਖਾਵੇ ਵਾਸਤੇ ਛੋਟੇ ਛੋਟੇ ਪੈਕੇਟ ਸੁੱਟਦੇ। ਤੁਸੀਂ ਪੰਜ ਸੱਤ ਸੌ ਹਜ਼ਾਰ ਫੁੱਟ ਤੋਂ ਪੈਕੇਟ ਸੁੱਟੋਗੇ ਆਟੇ ਦਾ ਤਾਂ ਤੁਹਾਨੂੰ ਲੱਗਦਾ ਕਿ ਜ਼ਮੀਨ ਤੇ ਲੱਭੇਗਾ? ਇੱਕ ਥੀਏਟ੍ਰਿਕਲ ਡਰਾਮਾ ਖੇਡਿਆ ਗਿਆ। ਅੱਛਾ, ਉਹ ਡਰਾਮਾ ਬੰਦ ਨਹੀਂ ਕਰ ਰਹੀ ਆਮ ਆਦਮੀ ਪਾਰਟੀ। ਕੱਲ ਉਹਨਾਂ ਨੇ ਇੱਕ ਫਿਰ ਸਕ੍ਰਿਪਟ ਤਿਆਰ ਕੀਤੀ, ਸਟੋਰੀ, ਇੱਕ ਔਰਤ ਲਿਆਂਦੀ ਗਈ ਜਿਹਨੂੰ ਹੜ੍ਹ ਪੀੜਤ ਦਾ ਰੋਲ ਦਿੱਤਾ ਗਿਆ, ਇੱਧਰੋਂ ਭਗਵੰਤ ਮਾਨ ਨੂੰ ਦਿੱਤਾ ਤੇ ਦੋਨੋਂ ਜੱਫੀ ਪਾ ਕੇ ਇੱਕ ਦੂਜੇ ਨਾਲ ਰੋ ਰਹੇ ਨੇ। Punjab ਦਾ ਮੁੱਖ ਮੰਤਰੀ ਫਰਜ਼ੀ ਹੰਝੂ ਬਹਾ ਰਿਹਾ। ਕੀ Punjab ਦੇ ਮੁੱਖ ਮੰਤਰੀ ਐਡਾ, ਪਹਿਲੀ ਗੱਲ ਤਾਂ ਐਡਾ ਨਿਹੱਥਾ ਤੇ ਐਡਾ ਕਮਜ਼ੋਰ ਤੇ ਐਡਾ ਕੰਮ ਦੇ ਇਲਾਵਾ ਕਿ ਉਹ ਇੱਕ ਔਰਤ ਨੂੰ ਦੇਖ ਕੇ ਤੇ ਰੋਣਾ ਸ਼ੁਰੂ ਕਰ ਦੇਵੇਗਾ? ਫਿਰ ਕਾਹਦਾ ਮੁੱਖ ਮੰਤਰੀ? ਫਿਰ ਉਹਦਾ ਮੁੱਖ ਮੰਤਰੀ ਰਹਿਣ ਦਾ ਅਧਿਕਾਰ ਹੀ ਕੋਈ ਨਹੀਂਗਾ। ਪਰ ਬਾਅਦ ਵਿੱਚ ਪਤਾ ਲੱਗਿਆ ਕਿ ਇਹ ਵੀ ਕੋਈ ਔਰਤ ਜੈਨੂਅਨ Flood ਵਿਕਟਮ ਨਹੀਂ ਸੀ, ਉਹ ਸਾਰੀ ਸਕ੍ਰਿਪਟਡ ਸਟੋਰੀ ਸੀ। ਉਹ ਜਿਹੜੀ ਔਰਤ ਨਿਕਲੀ ਆ, ਉਹ ਆਮ ਆਦਮੀ ਪਾਰਟੀ ਦੀ ਕੇਡਰ ਦੀ ਲੇਡੀ ਹੈ ਔਰ ਕਹਿੰਦੇ ਕਰੋੜ ਰੁਪਏ ਦੀ ਉਹਦੀ ਕੋਠੀ ਹੈ ਤੇ ਬੜਾ ਸੋਹਣਾ ਤਿਆਰ ਤੁਰ ਹੋ ਕੇ ਆਏ ਸੀ, ਬੜਾ ਸੋਹਣਾ। ਇਹਦੇ ਨਾਲੋਂ ਜ਼ਿਆਦਾ ਕੋਝਾ ਮਜ਼ਾਕ, ਮਤਲਬ Punjab ਦੇ ਲੋਕ ਮਰ ਰਹੇ ਨੇ, ਤੀਹ ਤੋਂ ਉੱਤੇ ਜਾਨਾਂ ਜਾ ਚੁੱਕੀਆਂ ਨੇ, ਐਡੇ ਵੱਡੇ ਨੁਕਸਾਨ ਵਿੱਚ ਤੁਹਾਨੂੰ ਡਰਾਮਾ ਸੁੱਝ ਰਿਹਾ। ਫਿਰ ਇੱਕ ਹੁਣ ਅੱਜ ਹੋਰ ਹੋਰ ਆ ਗਈ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਆ ਗਈ ਹੈ, ਕੱਲਾ ਭਗਵੰਤ ਮਾਨ ਭੁੰਜੇ ਸੜਕ ਤੇ ਬਹਿ ਕੇ ਜੀ ਰੋਟੀ ਖਾ ਰਿਹਾ। ਉਹ ਦਿਖਾਉਣਾ ਚਾਹੁੰਦੇ ਕਿ ਮੈਂ ਬੜੀ ਸਾਦੀ ਜਿਹੀ ਰੋਟੀ ਖਾ ਰਿਹਾ, ਲਾਗੇ ਦੋ ਸੌ ਬੰਦਾ ਖੜਾ ਵਾ। ਕਦੀ ਤੁਸੀਂ ਸੋਚਿਆ ਕਿ ਕੱਲਾ ਆਦਮੀ ਸੜਕ ਤੇ ਬਹਿ ਕੇ ਰੋਟੀ ਖਾਣ ਲੱਗ ਜਾਵੇਗਾ? ਜਾਂ ਤਾਂ ਕੋਈ ਲਾਈਨ ਲੱਗੀ ਹੁੰਦੀ, ਕੋਈ ਪੰਗਤ ਹੁੰਦੀ, ਕੋਈ ਸੰਗਤ ਹੁੰਦੀ, ਕੋਈ ਲੰਗਰ ਹੁੰਦਾ, ਦੋ ਸੌ ਬੰਦਾ ਆਲੇ ਦੁਆਲੇ ਦਾ। ਅੱਛਾ, ਜਦੋਂ ਫੋਟੋ ਆਪਰੇਸ਼ਨ ਹੋ ਗਿਆ, ਫੋਟੋ ਆਪ ਹੋ ਗਿਆ, ਉਹ ਰੋਟੀ ਦੀ ਪਲੇਟ ਚੱਕ ਕੇ ਪੁਲਿਸ ਵਾਲੇ ਗਾਂਹ ਗਏ ਨੇ। ਹਾਂ, ਇੰਨਾ ਵੱਡਾ ਡਰਾਮਾ ਸਾਡੇ ਨਾਲ ਕੀਤਾ ਜਾ ਰਿਹਾ।
Punjab ਦੇ ਲੋਕਾਂ ਦੇ ਸੈਂਟੀਮੈਂਟਸ ਨਾਲ ਖੇਡ ਰਹੇ ਨੇ ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ। ਅੱਛਾ, ਕੇਜਰੀਵਾਲ ਦੇ ਸਸੋਟੀ ਦੀ ਸੁਣ ਲਓ ਜੀ, ਉੱਤੇ ਹੀ ਬੈਠੇ ਨੇ ਟਵਿੱਟਰ ਤੇ ਚੌਵੀ ਘੰਟੇ ਉੱਤੇ ਹੀ ਟਵਿੱਟਰ ਤੇ। ਆ ਹੁਣ ਜਾ ਕੇ ਕੱਲ ਖਰੇ ਸ਼ਾਇਦ ਕੇਜਰੀਵਾਲ ਜਦੋਂ ਜੁੱਤੀਆਂ ਮਾਰੀਆਂ Punjab ਦੇ ਲੋਕਾਂ ਨੇ, ਥੂ ਥੂ ਕੀਤੀ, ਤੇ ਫੇਰ ਜਾ ਕੇ ਇੱਕ ਛੋਟਾ ਮੋਟਾ ਜਿਹਾ ਇੱਕ ਟਵੀਟ ਪਾਇਆ। ਕੋਈ ਵੜਿਆ ਨਹੀਂ Punjab ਦੇ ਵਿੱਚ। ਜਿਹੜੇ ਰੋਜ਼ ਸਾਡੇ ਜਹਾਜ਼ ਝੂਟਦੇ ਨੇ, ਜਿਹੜੇ ਸਾਡੇ ਰੋਜ਼ ਹੈਲੀਕਾਪਟਰ ਦੀ ਦੁਰਵਰਤੋਂ ਕਰਦੇ ਨੇ, ਜਿਹੜੇ ਸਾਡੇ ਰੋਜ਼ ਆਣ ਕੇ ਛੋਟੇ ਤੋਂ ਛੋਟੇ ਫੀਤਾ ਕੱਟਦੇ ਨੇ, ਸਰਕਾਰੀ ਅਮਲੇ ਦਾ ਐਸ਼ ਲੈਂਦੇ ਨੇ ਔਰ ਵੱਡੇ ਵੱਡੇ ਗੈਸਟ ਹਾਊਸਾਂ ਵਿੱਚ, ਵੱਡੇ ਵੱਡੇ ਹੋਟਲਾਂ ਦੇ ਵਿੱਚ ਲੋਕਾਂ ਨੂੰ ਆਣ ਕੇ ਇੱਥੇ ਨਸੀਹਤਾਂ ਦਿੰਦੇ ਰਹੇ ਨੇ। ਜਦ Punjab ਨੂੰ ਲੋੜ ਪਈ, ਗਾਇਬ ਹੋ ਗਏ ਸਾਰੇ ਜਾਣੇ। ਆ ਇਹਨਾਂ ਦਾ Punjab ਦੇ ਪ੍ਰਤੀ ਪਿਆਰ ਹੈਗਾ ਵਾ। ਇਸ ਕਰਕੇ the entire, I would say ਕਿ it's an utter failure of the system of uh, the mechanism of Punjab government and the total willful denial of justice to Punjab by the B J P government of India. Willful denial ਹੈ। ਕੁਝ ਬਹੁਤ ਲੋਕਾਂ ਦੇ ਮਨ ਵਿੱਚ ਧਾਰਨਾਵਾਂ ਕਿ ਕਿਤੇ ਡੈਮਾਂ ਦਾ ਪਾਣੀ ਜਾਣਬੁੱਝ ਕੇ ਤਾਂ ਨਹੀਂ ਉੱਤੇ ਰੱਖਿਆ ਹੁੰਦਾ, ਤਾਂ ਕਿ ਲੋੜ ਵੇਲੇ ਜਦੋਂ Flood ਦਾ ਤਿਆਰੀ ਹੁੰਦੀ ਤਾਂ ਛੱਡ ਦਿਓ ਪਾਣੀ ਸਾਰਾ, ਕਿਉਂਕਿ ਉਹਨਾਂ ਨੂੰ ਐ ਲੱਗਦਾ ਪਿੰਡਾਂ 'ਚ ਆਮ ਦੰਦ ਕਥਾ ਤੇ ਖੁੰਡ ਚਰਚਾ ਵਾ। ਉਹ ਕਹਿੰਦੇ ਅਸੀਂ ਕਿਉਂਕਿ ਦਿੱਲੀ ਦੇ ਨਾਲ ਮੱਥਾ ਲਾ ਕੇ ਰੱਖਦੇ ਹਾਂ, ਸਾਡਾ ਕਿਸਾਨਾਂ ਨੇ ਬਹੁਤ ਲੰਬਾ ਚੌੜਾ ਅੰਦੋਲਨ ਕੀਤਾ, ਕੇਂਦਰ ਸਰਕਾਰ ਸਾਡੇ ਤੋਂ ਬਦਲਾ ਤਾਂ ਨਹੀਂ ਲੈ ਰਹੀ ਕਿਤੇ। ਇਹ ਗੱਲਾਂ ਸਾਰੀਆਂ ਕੇਂਦਰ ਸਰਕਾਰ ਨੂੰ ਤੇ Punjab ਸਰਕਾਰ ਨੂੰ ਲੋਕਾਂ ਦੇ ਮਨਾਂ ਵਿੱਚੋਂ ਇਹ ਖਦਸ਼ੇ ਜਿਹੜੇ ਨੇ ਉਹ ਹਟਾਉਣੇ ਪੈਣਗੇ। ਹਟਾਉਣੇ ਹਟਾਏ ਕਿਵੇਂ ਜਾਣਗੇ? ਹਟਾਏ ਜਾਣਗੇ ਅਗਰ ਉਹ ਸੁਹਿਰਦ ਨੇ ਤੇ Punjab ਦੀ ਮਦਦ ਕਰਦੇ ਨੇ। ਹੁਣ ਮੈਂ ਕਹਿਣਾ ਚਾਹੁੰਦਾ, ਸਾਡੀਆਂ ਜਿਹੜੀਆਂ ਬ੍ਰੌਡਲੀ ਕੁਝ ਡਿਮਾਂਡਸ ਹੈਗੀਆਂ। ਵੈਸੇ ਤਾਂ ਇੱਕ ਬੜੀ ਇੰਪੋਰਟੈਂਟ ਸੰਸਥਾ ਹੈ ਲੋਕਰਾਜ ਸੰਸਥਾ, ਜਿਹਦੇ ਚ ਰਿਟਾਇਰਡ ਬਿਊਰੋਕਰੈਟਸ ਨੇ ਡਾਕਟਰ ਸਵਰਨ ਸਿੰਘ ਬੋਪਾਰਾਏ, ਸਰਦਾਰ ਮਨਜੀਤ ਡਾਕਟਰ ਮਨਜੀਤ ਸਿੰਘ ਰੰਧਾਵਾ ਔਰ ਸਾਡੇ Punjab ਸਟੇਟ, ਉਦੋਂ Punjab ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਫਾਰਮਰ ਚੇਅਰਮੈਨ ਬਰਾੜ ਸਾਹਿਬ। ਇਹਨਾਂ ਨੇ ਵੈਸੇ ਆ ਮੇਰੇ ਕੋਰਸ ਮੈਂ ਪੜ੍ਹ ਹੀ ਲਿਆ ਸੀਗਾ, ਦੋ ਹਜ਼ਾਰ ਤੇਈ ਦਾ ਇਹਨਾਂ ਨੇ ਜਾ ਕੇ ਸਪੀਕਰ ਨੂੰ ਮਿਲ ਕੇ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੋਈ ਹੈ ਦੋ ਹਜ਼ਾਰ ਤੇਈ ਦੀ, ਜਦੋਂ ਹੜ੍ਹ ਆਇਆ ਨਾ, ਤੀਹ ਗਿਆਰਾਂ ਦੋ ਹਜ਼ਾਰ ਤੇਈ ਦੀ ਰਿਪਰੈਜ਼ੈਂਟੇਸ਼ਨ ਆ ਉਹਨਾਂ ਨੇ। ਸਾਰੇ ਐਕਸਪਰਟਸ ਹੀ ਨੇ ਆਪਣੇ ਆਪਣੀ ਫੀਲਡ ਦੇ। ਇਹਨਾਂ ਨੇ ਜਾ ਕੇ ਵਾਰਨ ਕੀਤਾ ਸੀਗਾ ਕਿ ਇੰਨੇ ਬੰਦੇ ਮਰ ਗਏ ਨੇ, ਇੰਨਾ ਨੁਕਸਾਨ ਹੋ ਗਿਆ, ਕਿਰਪਾ ਕਰਕੇ ਇਹਦੇ ਅੱਗੇ ਤੋਂ ਪ੍ਰੀਕਾਸ਼ਨਰੀ ਮੈਜਰਸ ਲੈਣੇ ਸ਼ੁਰੂ ਕਰ ਦਿਓ। ਨਾ ਸਪੀਕਰ ਨੇ, ਨਾ ਚੀਫ ਮਿਨਿਸਟਰ ਨੇ ਦੋ ਹਜ਼ਾਰ ਤੇਈ ਦੀ ਤੀਹ ਗਿਆਰਾਂ ਦੋ ਹਜ਼ਾਰ ਤੇਈ ਦੀ ਚਿੱਠੀ ਉਹਨਾਂ ਦੇ ਕੋਲ ਸੀ, ਕਿਸੇ ਨੇ ਨਹੀਂ ਪੁੱਛਿਆ। ਤੋ ਅਸੀਂ ਕਹਾਂਗੇ ਕਿ ਸਭ ਤੋਂ ਪਹਿਲੀ ਸਾਡੀ ਤਾਂ ਮੰਗ ਹੈਗੀ ਕਿ ਜਿਹੜਾ ਮੁਆਵਜ਼ਾ ਵਾ, ਉਹ ਇੱਕ it cannot be it it cannot you cannot play a joke with the farmers of Punjab, ਜਿਹੜੇ ਆਲਰੇਡੀ ਇਹਨਾਂ ਦੀ ਨਲਾਇਕੀ ਕਰਕੇ ਇਹ ਸਾਰਾ ਮਰਿਆ ਸਾਡਾ। ਇਸ ਤੋਂ ਪਹਿਲਾਂ ਕਿ ਮੈਂ ਮੁਆਵਜ਼ੇ ਦੀ ਗੱਲ ਕਰਾਂ, ਇਹ ਸਾਰੇ ਜਿਹੜਾ ਮੈਨ ਮੇਡ ਡਿਜ਼ਾਸਟਰ ਹੈ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ, ਇਹਦੀ ਨਿਆਇਕ ਜਾਂਚ ਹੋਣੀ ਚਾਹੀਦੀ, not by a magistrate of Punjab government or this out here. ਘੱਟੋ ਘੱਟ a three member commission of the High Court should be appointed, preferably the High Court ਦੇ ਸਿਟਿੰਗ ਜੱਜ ਦੇਖਣਾ ਚਾਹੀਦਾ ਕਿ ਉਹਨਾਂ ਦੀ ਉਹਨਾਂ ਦੀ power to you know Adjudicators much stronger. ਤਿੰਨ ਮੈਂਬਰ ਦਾ ਇੱਕ ਹਾਈ ਕੋਰਟ ਦੇ ਜੱਜਸ ਦਾ ਕਮਿਸ਼ਨ ਬਣੇ, ਜਿਹੜਾ which will go into all aspects ਕਿ ਕਿੱਥੇ ਕਿੱਥੇ ਫੇਲਿਅਰ ਹੈ। Is there any conspiracy to derail Punjab economically? ਕਿਸੇ ਬੀਬੀਐਮਬੀ ਦਾ ਜਾਂ ਕਿਸੇ ਕੇਂਦਰ ਦੀ ਏਜੰਸੀ ਦੀ ਸ਼ਰਾਰਤ ਤਾਂ ਨਹੀਂ ਹੈ? Punjab ਗਵਰਨਮੈਂਟ ਦਾ ਕਿੱਥੇ ਕਿੱਥੇ ਫੇਲਿਅਰ ਹੈ, ਇਹਨਾਂ ਨੇ ਕੀ ਕੀ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਸੀ, ਕੀ ਕੀ ਨਹੀਂ ਕੀਤੇ। ਇੱਕ ਜੁਡੀਸ਼ੀਅਲ ਇਨਕੁਆਇਰੀ ਸਾਰੇ ਇਸ Flood ਦੇ, ਜਿਹੜਾ ਫਿਊਰੀ ਆਫ ਫਲੱਡਸ ਆਇਆ Punjab 'ਚ, ਉਹਨੂੰ ਹੋਣੀ ਚਾਹੀਦੀ। ਜਿਹੜਾ ਕੰਪਨਸੇਸ਼ਨ ਆ, ਉਹ ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਹੋਣਾ ਚਾਹੀਦਾ, ਵਿਚ is a respectable, ਤਾਂ ਕਿ ਮੁੜ ਕੇ ਕਿਸਾਨ ਜਿਹੜੇ ਆਪਣੇ ਪੈਰਾਂ ਤੇ ਮੁੜ ਅਗਲੀ ਫਸਲ ਵਾਸਤੇ ਤਿਆਰੀ ਕਰ ਸਕਣ। ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਨਾਲ ਨਾਲ ਜਿਹੜਾ ਹੈਗਾ ਅਗਲੀ ਫਸਲ ਦਾ, ਕਣਕ ਦਾ ਬਿਜਾਈ ਦਾ ਸਾਰੀ ਸਪੋਰਟ ਸਿਸਟਮ, ਉਹ Punjab ਸਰਕਾਰ ਨੂੰ ਬਿਜਾਈ ਦਾ ਸਪੋਰਟ ਸਿਸਟਮ ਜਿਹੜਾ ਹੈਗਾ ਵਾ, ਉਹ ਕਣਕ ਦਾ ਬੀਜ ਜਿਹੜਾ ਵਾ, ਉਹ ਕਿਸਾਨਾਂ ਨੂੰ ਤੇ ਛੋਟੇ ਤੇ ਦਰਮਿਆਨੇ ਕਿਸਾਨ ਨੂੰ ਘੱਟੋ ਘੱਟ ਉਹ ਫ੍ਰੀ ਆਫ ਕਾਸਟ ਉੱਥੇ ਦਵਾਉਣਾ। ਜਿਹੜੇ ਫਰਟੀਲਾਈਜ਼ਰ ਇਨਪੁਟ ਹੈਗੀ ਆ, ਡੀਏਪੀ ਤੇ urea, it should be also made available. ਪਹਿਲੀ ਗੱਲ ਤਾਂ ਅਵੇਲੇਬਲ ਹੀ ਨਹੀਂ ਹੈ, ਲੇਕਿਨ ਉਹ ਸਬਸਿਡਾਈਜ਼ਡ ਰੇਟ ਦੇ ਉੱਤੇ ਉਹਨਾਂ ਨੂੰ ਦੇਣੀ ਚਾਹੀਦੀ ਹੈ। ਜਿਹੜੇ ਗਰੀਬਾਂ ਦੇ ਘਰ ਖਰਾਬ ਹੋਏ ਨੇ, ਬਹੁਤ ਗਰੀਬ ਲੋਕ ਨੇ, ਮੇਰੇ ਕੋਲ ਵੀ ਆਏ, ਜਿਹੜੇ ਬਾਲਿਆਂ ਵਾਲੀ ਛੱਤਾਂ ਨੇ, ਜਿਹੜੇ ਢੱਠ ਗਏ ਨੇ, ਉਹਨਾਂ ਨੂੰ ਘੱਟੋ ਘੱਟ ਢਾਈ ਲੱਖ ਰੁਪਇਆ ਪ੍ਰਤੀ ਫੈਮਿਲੀ ਗਰੀਬਾਂ ਦੇ ਘਰਾਂ ਦੀ ਰਿਪੇਅਰ ਦੇ ਵਾਸਤੇ ਉਹਨਾਂ ਨੂੰ ਪੈਸੇ ਦਿੱਤੇ ਜਾਣ, ਤਾਂ ਕਿ ਆਪਣੇ ਘਰ ਵਿੱਚ ਛੱਤ ਪਾ ਸਕਣ ਦੁਬਾਰਾ। ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ ਪਰਿਵਾਰ ਦੀਆਂ, Flood ਵਿਕਟਿਮਸ ਹੋ ਗਏ, ਉਹਨਾਂ ਨੂੰ ਬੇਅਰ ਮਿਨੀਮਮ ਉਸ ਫੈਮਿਲੀ ਨੂੰ ਦਸ ਲੱਖ ਰੁਪਇਆ ਐਕਸ ਗ੍ਰੇਸ਼ੀਆ ਕੰਪਨਸੇਸ਼ਨ ਜਾਣੀ ਚਾਹੀਦੀ ਆ। ਇਸ ਤੋਂ ਇਲਾਵਾ Punjab ਸਰਕਾਰ ਨੂੰ ਜਿਹੜੇ Punjab ਨਾਲ ਜਨਰੇਟਡ ਕਨੈਕਟਡ ਜਿਹੜਾ ਬੈਂਕਿੰਗ ਸਿਸਟਮ ਹੈ, ਜਿਹਦੇ ਵਿੱਚ ਕੋਆਪਰੇਟਿਵ, ਸੈਂਟਰਲ ਕੋਆਪਰੇਟਿਵ ਬੈਂਕਸ ਹੈ Punjab ਦੇ ਵਿੱਚ ਔਰ ਲੈਂਡ ਮਾਰਗੇਜ ਬੈਂਕਸ ਨੇ ਤੇ ਗ੍ਰਾਮੀਣ ਬੈਂਕਸ ਨੇ, ਇਹਨਾਂ ਵਿੱਚ Punjab ਸਰਕਾਰ ਨੂੰ ਜਿਹੜਾ ਮੋਰੇਟੋਰੀਅਮ ਲਾਉਣਾ ਚਾਹੀਦਾ। ਜਿਵੇਂ ਕੋਵਿਡ ਦੇ ਸੀਜ਼ਨ ਵਿੱਚ ਸੀਗਾ, recovery should be postponed by one year at least. ਇੱਕ ਸਾਲ ਲੋਕਾਂ ਨੂੰ ਮੌਕਾ ਦੇਣ, ਇੱਕ ਸਾਲ ਮੋਰੇਟੋਰੀਅਮ ਇੰਟਰਸਟ ਤੇ ਲੱਗਣਾ ਚਾਹੀਦਾ, ਕੋਈ ਇੰਟਰਸਟ ਨਾ ਲਾਇਆ ਜਾਵੇ, ਰਿਕਵਰੀ ਪੋਸਟਪੋਨ ਕੀਤੀ ਜਾਵੇ ਇੱਕ ਸਾਲ ਵਾਸਤੇ, ਤਾਂ ਜੋ ਕਿਸਾਨਾਂ ਨੂੰ ਤੇ ਗਰੀਬ ਜਿਹੜੇ ਆਦਮੀ ਨੇ ਉਹਨਾਂ ਨੂੰ ਸਾਹ ਆ ਸਕੇ। ਕਿਉਂਕਿ ਜਿਹੜਾ ਖਾਸ ਤੌਰ ਤੇ ਦਰਿਆ ਦੇ ਖੇਤਰ ਵਿੱਚ ਜਿਹੜੀ Flood ਆਇਆ, ਉਹਨੇ ਸਾਰੀ ਸਬ ਸੋਇਲ ਨੂੰ ਡਿਸਟਰਬ ਕਰ ਦਿੱਤਾ। ਉਹਨਾਂ ਨੂੰ ਦੁਬਾਰਾ ਆਪਣੀਆਂ ਜ਼ਮੀਨਾਂ ਠੀਕ ਕਰਨੀਆਂ ਪੈਣੀਆਂ। ਬਹੁਤ ਸਾਰੀ ਮਿੱਟੀ ਪਾਣੀ ਦੇ ਨਾਲ ਜਮ੍ਹਾਂ ਹੋ ਜਾਂਦੀ ਆ, ਟੋਏ ਪੈ ਜਾਂਦੇ ਨੇ, ਵੱਧ ਘੱਟ ਹੋ ਜਾਂਦੀ ਹੈ। ਉਹਨਾਂ ਨੂੰ ਸਾਹ ਆਉਣ ਦਾ ਸਮਾਂ ਦਿੱਤਾ ਜਾਣਾ ਚਾਹੀਦਾ। ਲਾਈਕਵਾਈਜ਼ ਕੇਂਦਰ ਦੀ ਸਰਕਾਰ ਤੋਂ ਅਸੀਂ ਇੱਕ ਵੱਡਾ ਪੈਕੇਜ ਉਮੀਦ ਕਰਦੇ ਹਾਂ, ਵੱਡਾ।
Punjab, ਮੈਂ ਜਿੱਦਾਂ ਕਿਹਾ ਕਿ ਇਹ ਤਾਂ ਲਾਸ ਹੋਇਆ ਨਾ ਸਾਡਾ ਜਿਹੜਾ, ਕੇਂਦਰ ਸਰਕਾਰ ਬਿਹਾਰ ਵਰਗੀਆਂ ਸਟੇਟਾਂ ਨੂੰ, ਗੁਜਰਾਤ ਵਰਗੀਆਂ ਸਟੇਟਾਂ ਨੂੰ ਬੜੇ ਖੁੱਲ੍ਹ ਦਿਲ ਦੇ ਨਾਲ ਉਹ ਦਿੰਦੇ ਨੇ। ਇਹ ਤਾਂ ਇੱਕ ਬਹੁਤ ਵੱਡੀ ਕੈਲੈਮਿਟੀ ਹੈ। This I would I I would say ਕਿ ਬੀਜੇਪੀ ਦੀ ਸਰਕਾਰ ਨੂੰ ਇਸ ਇਸ ਫਲੱਡਸ ਨੂੰ ਨੈਸ਼ਨਲ ਕੈਲੈਮਿਟੀ ਡਿਕਲੇਅਰ ਕਰਕੇ ਤੇ ਘੱਟੋ ਘੱਟ ਪੱਚੀ ਹਜ਼ਾਰ ਕਰੋੜ ਰੁਪਏ ਦਾ economic package for merely for as a compensation uh, to the losses incurred by in Punjab farmers and farm laborers and poor people, ਉਹਨਾਂ ਨੂੰ ਪੱਚੀ ਹਜ਼ਾਰ ਕਰੋੜ ਰੁਪਏ ਦਾ ਇੱਕ ਪੈਕੇਜ ਦੇਣਾ ਚਾਹੀਦਾ। ਤੇ ਨਾਲ ਜਿਹੜੇ ਨੈਸ਼ਨਲਾਈਜ਼ਡ ਬੈਂਕਸ ਨੇ, same moratorium for recovery of loans and moratorium for interest payment, ਇੱਕ ਇੱਕ ਸਾਲ ਵਾਸਤੇ ਇਹ ਸਾਰੀਆਂ ਗੱਲਾਂ ਡਿਫਰ ਕੀਤੀਆਂ ਜਾਣੀਆਂ ਚਾਹੀਦੀਆਂ। ਤਾਂ ਅਸੀਂ ਸਮਝਾਂਗੇ ਕਿ ਸਾਡੀ ਬੀਜੇਪੀ ਦੀ ਸਰਕਾਰ ਨੇ Punjab ਦੀ ਸਾਰ ਲਈ ਹੈ ਤੇ ਤਾਂ ਸਮਝਾਂਗੇ ਕਿ ਸਾਡੀ Punjab ਦੀ ਕੋਈ ਸਰਕਾਰ ਨਾਮ ਦੀ ਚੀਜ਼ ਹੈ, ਕਿਉਂਕਿ ਅੱਜ ਨਜ਼ਰ ਐ ਐ ਲੱਗ ਰਿਹਾ ਕਿ ਜਿਵੇਂ ਕੀ ਕਹਿੰਦੇ ਹੁੰਦੇ ਕਿ ਕਿ ਹੈਡਲੈਸ ਸਟੇਟ ਹੈ, ਲੌਲੈਸਨੈਸ ਹੈ। ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਕੋਈ ਐਂਟੀਟੀ ਨਹੀਂ ਹੈ। ਇਹ ਤਾਂ Punjab ਦੇ ਬਹਾਦਰ ਲੋਕ ਆ, ਸਾਡੇ ਗੁਰੂ ਸਾਹਿਬ ਦੀ ਸਪਿਰਿਟ ਆ ਭਰੀ ਹੋਈ ਕਿ ਆਪੇ ਹੀ ਲੋਕ। ਹਾਂ, ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਸਭ ਕੁਝ ਵਾਪਰਨ ਤੋਂ ਬਾਅਦ ਵੀ ਮੈਂ ਪਿੰਡਾਂ 'ਚ ਹੋ ਕੇ ਆ ਰਿਹਾ, ਹੁਣ ਵੀ ਹੁਣੇ ਦਰਿਆ ਬਿਆਸ ਦੇ ਬੰਨ ਦੇ ਉੱਤੋਂ ਦੀ ਤੁਹਾਡੇ ਕੋਲ ਡਾਇਰੈਕਟਲੀ ਪਹੁੰਚਾ। The spirits are absolutely high. ਕੋਈ ਬੰਦਾ ਘਬਰਾਇਆ ਨਹੀਂ ਹੋਇਆ। ਕਿਸੇ ਬੰਦੇ ਨੂੰ ਤੁਸੀਂ Punjab ਦੇ ਨੂੰ ਜਾ ਕੇ ਪੁੱਛ ਲਓ ਕਿ ਪਾਣੀ 'ਚ ਡੁੱਬੇ ਘਰ ਨੂੰ, ਉਹਦੇ ਛੱਤ ਤੋਂ ਹਾਲ ਪੁੱਛੋਗੇ ਕਿ ਕਿ ਕਰਨੈਲ ਸਿੰਘ ਤੇਰਾ ਹਾਲ ਕੀ ਆ, ਉਹ ਕੁਝ ਚੜ੍ਹਦੀ ਕਲਾ 'ਚ ਇਸ ਅਸਰ। ਔਰ ਜਿਹੜਾ ਬੰਦਾ ਆਪ ਜਿਹਦੀ ਮਦਦ ਕਰ ਰਿਹਾ ਉਹਨਾਂ, ਇਹ ਮੇਰੇ ਅੱਖਾਂ ਦੇ ਸਾਹਮਣੇ ਸਭ ਕੁਝ ਹੋ ਰਿਹਾ ਵਾ। ਇਹ ਸਾਡੀ ਜਿਹੜੀ ਸਾਡੇ 'ਚ ਕਿਰਤ ਕਰੋ, ਵੰਡ ਕੇ ਛਕੋ ਤੇ ਸਰਬੱਤ ਦੇ ਭਲੇ ਦਾ ਜਿਹੜਾ ਸਲੋਗਨ ਹੈ ਤੇ ਕਮਿਊਨਿਟੀ ਸਰਵਿਸਿਜ਼, ਮੇਰਾ ਖਿਆਲ ਹੈ ਮੈਂ ਸ਼ੁਕਰ ਅਦਾ ਸ਼ੁਕਰ ਅਦਾ ਨਹੀਂ ਕਰ ਸਕਦਾ ਜਿਸ ਵੱਡੇ ਪੈਮਾਨੇ ਦੇ ਉੱਤੇ ਸਾਰੇ Punjab ਚੋਂ ਲੋਕਾਂ ਨੇ ਟਰਾਲੀਆਂ ਲੱਦ ਲੱਦ ਕੇ ਤੇ ਲੰਗਰ ਪਹੁੰਚਾਇਆ ਵਾ, ਪਸ਼ੂਆਂ ਦੇ ਵਾਸਤੇ ਅਚਾਰ ਤੇ ਚਾਰਾ ਪਹੁੰਚਾਇਆ ਵਾ ਔਰ ਗਰੀਬਾਂ ਦੇ ਵਾਸਤੇ ਘਰਾਂ ਦੇ ਰਿਪੇਅਰ ਵਾਸਤੇ ਬੰਦੋਬਸਤ ਕੀਤਾ ਵਾ। ਕੋਈ ਕਸਰ ਨਹੀਂ ਛੱਡੀ। ਮਤਲਬ ਜੀਟੀ ਰੋਡ ਤੇ ਕਿਤੇ ਤੁਸੀਂ ਦੇਖੋਗੇ ਕਿ ਕਈ ਵਾਰ ਡਾਰਾਂ ਦੀਆਂ ਡਾਰਾਂ ਟਰਾਲੀਆਂ ਦੀਆਂ ਜਾ ਰਹੀਆਂ ਨੇ, ਝੰਡੇ ਬੰਨੇ ਹੋਏ ਉਹਨਾਂ ਨੇ, ਨਿਸ਼ਾਨ ਸਾਹਿਬ ਬੰਨੇ ਨੇ ਤੇ ਲੋਕਾਂ ਦੀ ਮਦਦ ਵਾਸਤੇ ਪਹੁੰਚ ਰਹੇ ਨੇ। ਇਹ ਹੈ Punjab. ਬਟ ਕੁਐਸਚਨ is, ਅਸੀਂ ਤਾਂ ਆਪਣਾ ਆਪ ਕਰ ਰਹੇ ਹਾਂ, but where is the government government mechanism that is supposed to help people in the uh, in their hour of need and in their hour of crisis? ਇਹ ਮੇਰੇ ਅੱਜ ਦੇ ਨੁਕਤੇ ਸੀਗੇ। ਅਗਰ ਤੁਹਾਨੂੰ ਕੋਈ ਗੱਲ ਤੁਸੀਂ ਪੁੱਛਣਾ ਚਾਹੋ ਤਾਂ
ਖਹਿਰਾ ਸਾਹਿਬ, ਤੁਸੀਂ ਹੁਣੇ ਗੱਲ ਕੀਤੀ ਹੈ ਜਿਹੜਾ।
ਖਹਿਰਾ ਸਾਹਿਬ, ਮੇਰੇ ਦੋ ਸਵਾਲ ਨੇ। ਇੱਕ ਤਾਂ ਜੋ ਸਿਚੁਏਸ਼ਨ, ਮੈਂ ਸਿਰਫ ਦੋ ਸਵਾਲ ਹੀ ਪੁੱਛਾਂਗਾ। ਅਹ ਇੱਕ ਤਾਂ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ Punjab ਦਾ ਕਿਸੇ ਨੇ ਹਾਲ ਨਹੀਂ ਪੁੱਛਿਆ, ਅਹ ਨਾ ਕੇਂਦਰ ਸਰਕਾਰ ਨੇ, ਨਾ ਕਿਸੇ ਹੋਰ ਸੂਬੇ ਨੇ, ਤੇ ਹਰਿਆਣੇ ਵਿੱਚ ਵੀ ਉਹਨਾਂ ਨੇ ਜਿੰਨਾ ਡੈਜ਼ਿਗਨੇਟਿਡ ਉਹਨਾਂ ਨੂੰ ਅਮਾਉਂਟ ਸੀਗਾ ਪਾਣੀ ਦਾ, ਉਸ ਤੋਂ।
ਫਟਾਫਟ ਹੋਊਗਾ।